ਵਾਹਿਗੁਰੂ ਸਾਹਿਬ ਜੀਉ ਬਲੇ ਹਾਰੀ ਕਰ ਆਪਣੇ ਤੇਹਾ ਦੀ ਸਦਬਾਰ ਜਨਮਾਨਸ ਤੇ ਦੇਵ ਤੇ ਕੀਏ ਕਰਤਨਾ ਲਾਗੀ ਵਾਰ ਇਹੇ ਬੇਨੰਤੀ ਸੁਣ ਪ੍ਰਭ ਮੇਰੇ ਦੇਹ ਨਾਮ ਕਰ ਆਪਣੇ ਤੇਰੇ ਸੁਖ ਹਟਲ ਗੁਰ ਸੇਵੀਐ ਅਹਨ ਸਹਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਲੋਕ ਜਾਇ ਸਜਣ ਸਚਾ ਪਾਤਸ਼ਾਹ ਸਿਰ ਸਾਹਾਂ ਦੇ ਜਿਸ ਪਾਸ ਬੈਠਿਆ ਸੋਹੀਐ ਸਭ ਨਾ ਦਾਵੇ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀਓ ਰਾਗ ਤਿਲੰਗ ਮਹਲਾ ਪਹਿਲਾ ਕਰ ਪਹਿਲਾ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਕ ਅਰਜੁ ਸੁਖਤਮ ਪੇਸ ਤਉ ਦਰਗੋਸ ਕੁਨ ਕਰਤਾ ਹਕਾਕ ਵੀਰ ਕਰੀਮ ਤੂੰ ਬੇਅੈਬ ਪਰਬਤ ਗਾਰ ਜਕ ਅਰਜੁ ਸੁਖਤਮ ਪੇਸ ਤਉ ਦਰ ਕੋਣ ਕਰਤਾ ਹਕਾ ਵੀਰ کریم ਤੂੰ ਬੇਅਬ ਪਰਬਤ ਗਾਰ ਦੁਨੀਆਂ ਮਕਾਮੇ ਫਾਨੀ ਤਹਕੀਕ ਦਿਲਦਾਨੀ ਮਨ ਸਰ ਮੂਏ ਅਜਰਾ ਈਲ ਗਿਰ ਹੁ ਤੈ ਦਿਲ 헤ਚ ਨਾ ਨਾਨੀ ਰਹਾਉ ਜਨ ਪਿਸਰ ਪਦਰ ਵਿਰਾਦਰਾ ਕਸ ਦੇਸ ਕਸ ਨੇਸ ਦਸਤੰਗ ਗੀਰ ਆਖਰ ਵਿਆਪਤਮ ਕਸਨਾ ਦਰਦ ਸੂ ਸਬਤ ਤਕ ਵੀਰ ਸਭ ਰੋਜ ਕਸਤਮ ਦਰਹਬਾ ਕਰ ਦੇਮ ਬਦੀ ਖਿਆਲ ਗਾਹੇ ਨਾ ਨੇਕੀ ਕਾਰ ਕਰਦਮ ਮੰ ਮੀ ਚੀਨੇ ਅਹਬਾਲ ਵਦ ਵਖਤ ਹਮ ਚੋ ਬਖੀਲ ਗਾਫਲ ਬੇ ਨજર ਬੇ ਬਾਕ ਨਾਨਕ ਭਗੋਇ ਅਟ ਜਨ ਤੁਰਾ ਤੇਰੇ ਚੱਕਰਾ ਪਾਖਾ ਪਦ ਵਖਤ ਹਮ ਚੋ ਬਖੀਲ ਗਾਫਲ ਬੇ ਨજર ਬੇ ਵਾਕ ਨਾਨਕ ਬਗੋਇਦ ਜਨ ਤੁਰਾ ਤੇਰੇ ਚੱਕਰਾ ਪਾਖਾ ਵਾਹਿ ਗੁਰ ਦੀ ਕਲਸਾ ਵਾਹਿ ਗੁਰ ਜੀ ਕੀ ਫਤਿਹ